ਕਿਸਕਰ ਸਾਹਿਬ ਦੇ ਜਹੇਤਾ ਜਨ ਦੰਨਾ ਸਾਹਿਬ ਦੇ ਜਥੇਦਾਰ ਤੋਂ ਲਈ ਜੋ ਵਿਧੀ ਵਿਧਾਨ ਬਣਾਉਣਾ ਉਹਦੇ ਸਵੰਨ ਦੇ ਵਿੱਚ 14 ਮੈਂਬਰੀ ਕਮੇਟੀ ਦੀ ਜੋ ਕਮੇਟੀ ਬਣਾਈ ਹੋਈ ਹੈ ਉਹਦੇ ਵਿੱਚ ਹਰ ਨੂੰ ਸਰਕਾਰ ਦਿੱਤਾ ਗਿਆ ਨਿਹੰਗ ਜਥੇਵੰਦੀਆਂ ਉਹਨਾਂ ਦੇ ਸਾਰੇ ਮੈਂਬਰਾਂ ਨੂੰ ਇਸ ਤਰ੍ਹਾਂ ਦੂਜੇ ਦੰਗਨੀ ਤਕਸਾਲ ਹੈ ਔਰ ਸੰਤ ਸਮਾਜ ਨੂੰ ਕਾਰਕ ਸੇਵਾ ਵਾਲੇ ਸੰਤ ਮਹਾਪੁਰਚਾਂ ਨੂੰ ਔਰ ਸਾਡੇ ਬੁੱਢੀ ਜੀ ਵੀ ਤੇ ਜਿਹੜੇ ਸਾਡੇ ਬਹੁਤ ਵੱਡੇ ਕਾਰਜ ਸਿੱਖ ਧਰਮ ਦੇ ਕਰਦੇ ਆ ਭਾਵੇਂ ਉਹ ਪੋਰਨ ਕੰਟੀਆਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਵੀ ਵਿੱਚ ਪਾਇਆ ਗਿਆ ਤਾਂ ਕਿ ਵਿਚਾਰ ਚर्चा ਕਰਕੇ ਭਾਵੇਂ ਇੱਕ ਮੀਟਿੰਗ ਹੋਵੇ ਭਾਵੇਂ ਦਸ ਮੀਟੀਆਂ ਹੋਣ ਉਹਦੇ ਵਿੱਚ ਇੱਕ ਚੰਗਾ ਜਿਹੜਾ ਵਿਧੀ ਵਿਵਧਾਨ ਕੱਢਿਆ ਜਾਏਗਾ ਤਾਂ ਕਿ ਕੋਈ ਅੱਗੇ ਤੋਂ ਫਿਊਚਰ ਤੋਂ ਕੋਈ ਕੋਈ ਵੀ ਕਿਤੇ ਕੰਟਰੋਵਰਸੀ ਨਾ ਆਵੇ ਜਦੋਂ ਵਿਧਿ ਵਿਧਾਨ ਬਣ ਜਾਏਗਾ ਫਿਰ ਹਰ ਕੰਮ ਜਿਹੜਾ ਉਹ ਵਿਧਿ ਵਿਧਾਨ ਦੇ ਹਿਸਾਬ ਦੇ ਨਾਲ ਜਿਹੜਾ ਸ਼੍ਰੋਣੀ ਕਮੇਟੀ ਕਰੇਗੀ ਤੇ ਮੈਨੂੰ ਆਸ ਹੈ ਕਿ ਇਹਦੇ ਚੰਗੇ ਰਿਜ਼ਲਟ ਚੰਗੇ ਸਿੱਟੇ ਤੇ ਅੱਗੇ ਤੋਂ ਜਿਹੜਾ ਸੰਗਰਮ ਮਿਹਰ ਕਰੇ ਤੇ ਹਰ ਇੱਕ ਦਾ ਸਤਿਕਾਰ ਹੋਏਗਾ ਹਾਂ ਦਿੱਲੀ ਕਮੇਟੀ ਦੇ ਪਰ ਜਿਹੜਾ ਕਿ ਤਾ ਨਾ ਕੋਈ ਕਿਸਾਨ ਨੂੰ ਨਹੀਂ ਪੁੱਛਿਆ ਗਿਆ ਜਾਂ ਪਟਨਾ ਸਦਨ ਕਮੇਟੀ ਨੂੰ ਨਾ ਸ਼ਾਮਲ ਨਹੀਂ ਕੀਤਾ ਗਿਆ ਸ਼੍ਰੀ ਗੁਰੂ ਸਿੰਘ ਸਰਕਾਰ ਦੇ ਦੇਖੋ ਇਹ ਇਹਦੇ ਲਈ ਸ਼ਰੋਨੀ ਕਮੇਟੀ ਸਿੱਖਾਂ ਦੀ ਮਿਨੀਪਾਰਟਮੈਂਟ ਹੈ ਤੇ ਇਹਦੇ ਵਿੱਚ ਅਸੀਂ ਹਰ ਸੰਪਰਦਾ ਨੂੰ ਪਾਇਆ ਤੇ ਜਿਸ ਸੰਪਰਦਾ ਜਦੋਂ ਵੀ ਕੋਈ ਪਟਨਾ ਸਾਹਿਬ ਦੀ ਕਮੇਟੀ ਜਾਂ ਹਜੂਰ ਸਾਹਿਬ ਦੀ ਕਮੇਟੀ ਬਣਾਉਂਦੇ ਆ ਜ਼ਰੂਰੀ ਨਹੀਂ ਕਿ ਉਹ ਸਾਨੂੰ ਬੁਲਾਉਂਦੇ ਤੇ ਪਰ ਅਸੀਂ ਫਿਰ ਵੀ ਸਭ ਨੂੰ ਸਤਿਕਾਰ ਦੇਣ ਦੇ ਲਈ ਭਾਵੇਂ ਦਿੱਲੀ ਕਮੇਟੀ ਹਰ ਨੂੰ ਸਤਿਕਾਰ ਦੇਣ ਦੇ ਲਈ ਹਰ ਇੱਕ ਦੇ ਵਿਚਾਰ ਲੈਣ ਦੇ ਦੇਖੋ 22 ਚਾਂਸਲਰ ਤੱਕ ਆਪਾਂ ਨੇ ਉਹਨਾਂ ਨੂੰ ਕਮੇਟੀ ਵਿੱਚ ਲਿਆ ਜਿਹੜੇ ਵੀ ਪੰਥਕ ਦਰਦੀ ਹੈ ਜਿਹੜੇ ਪੰਥਕ ਸੋਚ ਰੱਖਦੇ ਆ ਜਿਹੜੇ ਹਮੇਸ਼ਾ ਪੰਛ ਦੀਆਂ ਸਿਧਾਂਤਾਂ ਤੇ ਪਹਿਰਾ ਦਿੰਦੇ ਆ ਜਿਤਨੀਆਂ ਵੀ ਸੰਪਰਦਾਵਾਂ ਨਿਹੰਗ ਜਥੇਬੰਦੀਆਂ ਉਹਦਾ ਸਾਰਿਆਂ ਨੂੰ ਨਾਮੈਨਕੀ ਦਿੱਤੀ ਗਈ ਹੈ ਨਿੱਤੇ ਕਿਤੇ ਬਾਤ ਕਰ ਰਹੀ ਕਿ ਉਹ ਵੀ ਪ੍ਰਧਾਨ ਦੀ ਹਰ ਕਰਦਣਗੇ